ਪੁਖਤਾ ਜਾਣਕਾਰੀ ਹੈ। ਮੁੱਖ ਮੰਤਰੀ ਡਿਨਾਈ ਨਹੀਂ ਕਰ ਸਕਦੇ, ਰਾਘਵ ਚੱਢਾ ਸਾਹਿਬ ਡਿਨਾਈ ਨਹੀਂ ਕਰ ਸਕਦੇ, ਜਿਹੜੇ ਤੀਜੀ ਪਾਰਟੀ ਆ ਉਹ ਡਿਨਾਈ ਨਹੀਂ ਕਰ ਸਕਦੇ। ਜਦੋਂ ਮੁੱਖ ਮੰਤਰੀ ਜਦੋਂ ਨਹੀਂ ਬਣੇ ਸੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦਾ ਪ੍ਰਚਾਰ ਚੱਲ ਰਿਹਾ ਸੀ, ਬਹੁਤੀ ਟੀਮ ਦੇ ਜਿਹੜੀ ਉਹਨਾਂ ਦੀ IT team C, social media team ਸੀ ਜਿਹੜੀ ਉਹਨਾਂ ਦੀ, ਉਹਦੇ ਵਿੱਚ ਭਗਵੰਤ ਮਾਨ ਦੇ ਬਹੁਤ ਸਾਰੇ ਲਾਇਲ ਬੰਦੇ ਕੰਮ ਕਰਦੇ ਸੀਗੇ।
ਪੰਜਾਬ ਸਰਕਾਰ ਵਰਸਸ ਦਿੱਲੀ ਇੱਕ ਪਾਲਾਬੰਦੀ ਹੈ।
ਦਿੱਲੀ ਤੋਂ ਜਿਹੜੀਆਂ ਨਿਯੁਕਤੀਆਂ ਹੋਈਆਂ ਨੇ ਚੇਅਰਮੈਨ ਪੱਧਰ ਦੀਆਂ, ਉਹਨਾਂ ਦੇ ਵਿੱਚ ਛਾਂਟੀ ਜਿਹੜੀ ਹੈ 6-7 ਛਾਂਟੀਆਂ ਜਿਹੜੀਆਂ ਉਹ ਸਾਨੂੰ ਵੇਖਣ ਨੂੰ ਮਿਲ ਸਕਦੀਆਂ।
e-Mission Punjabi.
ਮੌਸਮ ਦਾ ਮਿਜ਼ਾਜ ਬਦਲ ਰਿਹਾ ਹੈ, ਹਾੜ ਸਾਉਣ ਦੀ ਰੁੱਤ ਆ ਧਮਕੀ ਹੈ। ਇੱਕ ਔੜ ਮਗਰੋਂ ਬੱਦਲ ਗੇੜੀਆਂ ਉੱਤੇ ਨੇ। ਦੂਜੇ ਬੰਨੇ ਪੰਜਾਬ ਦਾ ਸਿਆਸੀ ਤੇ ਪ੍ਰਸ਼ਾਸਕੀ ਫਿਜ਼ਾ ਦਾ ਮਾਹੌਲ ਵੀ ਕਰਵਟ ਲੈਣ ਲੱਗਾ। ਕਹਿਣ ਦਾ ਭਾਵ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਹਿ ਲਈਏ ਕਿ ਮੁੱਖ ਮੰਤਰੀ ਦੀ ਕੁਰਸੀ ਦੇ ਇਰਦ ਗਿਰਦ ਵੀ ਇੱਕ ਵੇਖਣ ਨੂੰ ਮਿਲ ਰਿਹਾ ਹੈ। ਉਹ ਬਦਲਾਅ ਕਿਸ ਤਰ੍ਹਾਂ ਦਾ ਹੈ, ਅਗਲੇ ਸਮੇਂ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਜਿਹੜਾ ਸਾਰਾ ਸਿਆਸੀ ਤੇ ਪ੍ਰਸ਼ਾਸਕੀ ਮਾਹੌਲ ਦਾ ਵਰਤਾਰਾ ਰੁਖ ਅਖਤਿਆਰ ਕਰ ਰਿਹਾ ਹੈ, ਅਜਿਹੇ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਰਮਨਦੀਪ ਸ਼ਰਮਾ ਜੀ। ਸੋ ਸਭ ਤੋਂ ਪਹਿਲਾਂ ਰਮਨ ਜੀ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome. Raman ਜੀ, ਆਪਾਂ ਜ਼ਿਕਰ ਕਰ ਰਹੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਰਦ ਗਿਰਦ ਕੋਈ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ ਜਾਂ ਅਗਲੇ ਸਮੇਂ ਵੇਖਣ ਨੂੰ ਮਿਲੇਗਾ। ਦੂਜੇ ਬੰਨੇ ਰੁੱਤ, ਕਹਿਣ ਦਾ ਭਾਵ ਕਿ ਹਾੜ ਸਾਉਣ ਦੀ ਰੁੱਤ ਹੈ, ਬਦਲਾਅ ਹੋ ਰਿਹਾ ਹੈ, ਤੇ ਜੇਕਰ ਸਿਆਸੀ ਤੇ ਪ੍ਰਸ਼ਾਸਕੀ ਖਾਸ ਕਰਕੇ ਸੀਐਮ ਦੀ ਕੁਰਸੀ ਦੇ ਇਰਦ ਗਿਰਦ ਆਪਾਂ ਬਦਲਾਅ ਦੀ ਗੱਲ ਕਰ ਲਈਏ ਤਾਂ ਉਹ ਕਿਸ ਤਰ੍ਹਾਂ ਦੀ ਆਪਾਂ ਮੰਨ ਸਕਦੇ ਹਾਂ ਜਾਂ ਵੇਖ ਸਕਦੇ ਹਾਂ? ਜੀ
ਪਿੰਟਰ ਸਾਹਿਬ, ਬਿਲਕੁਲ ਇਸ ਸਮੇਂ ਪੰਜਾਬ ਦਾ ਇੱਕ ਚੁਣਾਵੀ ਮੌਸਮ ਹੀ ਇਹੋ ਜਿਹਾ, ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਉਦੋਂ ਠੀਕ 2.5 ਸਾਲਾਂ ਬਾਅਦ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਆਉਂਦੀਆਂ ਨੇ। ਇਹ ਪੂਰਾ ਇਕੱਲਾ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਨਾਲ ਜਿਹੜੀਆਂ 5-4 ਸੂਬੇ ਹੋਰ ਨੇ, ਚਾਹੇ ਗੋਆ ਹੈਗਾ, ਚਾਹੇ ਉੱਤਰਾਖੰਡ ਹੈਗਾ, ਚਾਹੇ ਯੂਪੀ ਹੈਗਾ, ਜਿਹੜਾ ਉਹਨਾਂ ਦੇ ਨਾਲ VOTING ਸਾਡੀ ਹੁੰਦੀ ਹੈਗੀ ਆ, ਤਾਂ ਉਹ 5-4 ਸਟੇਟ ਹੈਗੀਆਂ ਜਿਨ੍ਹਾਂ ਦੇ 2.5 ਸਾਲਾਂ ਬਾਅਦ ਇੱਕ ਪ੍ਰੀਖਿਆ ਦੀ ਘੜੀ ਜਿਹੜੀ ਸੱਤਾ ਧਿਰ ਹੁੰਦੀ ਹੈ ਸੂਬੇ ਦੀ, ਉਹਨੂੰ ਦੇਣੀ ਪੈਂਦੀ ਹੈਗੀ ਆਪਣੀ ਕਾਰਗੁਜ਼ਾਰੀ ਦੀ ਨਿਸ਼ਾਨੀ ਤੇ। ਠੀਕ ਹੈ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਅੱਜ ਸਾਰੀਆਂ ਪਾਰਟੀਆਂ ਆਪੋ ਆਪਣੇ ਅੰਦਰੂਨੀ ਕਲੈਸ਼ ਦੇ ਵੱਲ ਅੱਗੇ ਵਧ ਰਹੀਆਂ ਨੇ, ਚਾਹੇ ਉਹ ਸੱਤਾ ਧਿਰ ਆਮ ਆਦਮੀ ਪਾਰਟੀ ਹੋਵੇ। ਇੱਥੇ ਮਾਮਲਾ ਪੰਜਾਬ ਦੀ ਲੀਡਰਸ਼ਿਪ ਵਰਸਸ ਦਿੱਲੀ ਦੀ ਲੀਡਰਸ਼ਿਪ ਬਣਿਆ ਹੋਇਆ। ਕਾਂਗਰਸ ਦੇ ਵਿੱਚ ਰਾਜਾ ਵੜਿੰਗ ਨੂੰ ਚੁਣੌਤੀ ਸਿੱਧੇ ਤੌਰ ਤੇ ਪ੍ਰਗਟ ਸਿੰਘ ਦੇ ਰਹੇ ਨੇ, ਭਾਰਤ ਭੂਸ਼ਣ ਆਸ਼ੂ ਦੇ ਰਹੇ ਨੇ, ਰਾਣਾ ਗੁਰਜੀਤ ਦੇ ਰਹੇ ਨੇ। ਉਹ ਵੋਟ ਸ਼ੇਅਰ ਦਾ ਆਧਾਰ ਜਿਹੜਾ ਘਟਿਆ, ਬੇਸ਼ੱਕ ਸੀਟਾਂ 7 ਆਈਆਂ ਨੇ, ਪਰ ਉਸ ਨੂੰ ਲੈ ਕੇ ਕਹਿ ਰਹੇ ਨੇ ਕਿ ਪ੍ਰਧਾਨ ਸਾਹਿਬ ਦੀ ਚੋਣ ਲੜਨ ਦੇ ਲੁਧਿਆਣਾ ਤੋਂ ਤਰੀਕੇ ਤੇ ਜਾਂ ਉਹ ਚੋਣ ਲੜਨ ਦੇ ਜਿਹੜਾ ਉਹ ਲੜੇ ਚੋਣ, ਉਸ ਤੇ ਵੀ ਸਵਾਲ ਉਠਾਇਆ ਜਾ ਰਿਹਾ। ਤਾਂ ਇਸੇ ਤਰੀਕੇ ਅਕਾਲੀ ਦਲ ਦਾ ਹਾਲ ਵੀ ਤੁਹਾਨੂੰ ਜਿਹੜਾ ਹੈਗਾ ਉਹ ਹਰ ਰੋਜ਼ ਜੋ ਕੁਝ ਹੋ ਰਿਹਾ ਉਹ ਕਿਸੇ ਤੋਂ ਮੁਨਕਰ ਨਹੀਂ ਹੈਗਾ। ਔਰ ਬੀਜੇਪੀ ਇਸ ਵੇਲੇ ਜਿਹੜਾ ਹੈਗਾ ਉਹ ਕੰਧ ਦੇ ਉੱਪਰ ਬੈਠ ਕੇ ਤਮਾਸ਼ਾ ਵੇਖ ਰਹੀ ਹੈ।
ਬੀਜੇਪੀ ਨੂੰ ਸਾਰਾ ਮਾਹੌਲ ਇਸ ਵੇਲੇ ਰਾਸ ਆਉਂਦਾ ਦਿਸ ਰਿਹਾ। ਆਮ ਤੌਰ ਤੇ ਬੀਜੇਪੀ ਕੋਲ ਲੀਡਰਸ਼ਿਪ ਨਹੀਂ, ਬੀਜੇਪੀ ਨੇ ਪਿਛਲੇ 1.5-2 ਸਾਲਾਂ ਦੇ ਵਿੱਚ ਲੀਡਰਸ਼ਿਪ ਪੰਜਾਬ ਦੇ ਵਿੱਚ ਪੈਦਾ ਕੀਤੀ ਹੈ। ਉਹਨੂੰ ਪਤਾ ਸੀ ਕਿ ਇੱਕ ਜਨ ਸਮੂਹ ਦੇ ਨਾਲ ਜਾਂ ਇੱਕ ਉਹ ਪੁਰਾਣੀ ਲੀਡਰਸ਼ਿਪ ਦੇ ਨਾਲ ਅਸੀਂ ਅੱਗੇ ਨਹੀਂ ਵਧ ਸਕਦੇ, ਸਾਨੂੰ ਪੰਜਾਬ ਦੇ ਹਾਲਾਤਾਂ ਨੂੰ, ਪੰਜਾਬ ਦੀ ਫਿਜ਼ਾ ਨੂੰ ਸਮਝਣਾ ਹੋਵੇਗਾ। ਇਸੇ ਕਰਕੇ ਉਹਨਾਂ ਨੇ ਬਹੁਤੀ ਗਿਣਤੀ ਦੇ ਵਿੱਚ ਹੁਣ ਸਿੱਖ ਲੀਡਰਸ਼ਿਪ ਨੂੰ ਉਭਾਰਿਆ। ਉਸਦੇ ਮਾਇਨੇ ਬੜੇ ਵੱਡੇ ਨੇ, ਉਹ ਅਗਲੇ ਐਪੀਸੋਡ 'ਚ ਆਪਾਂ ਕਦੇ ਗੱਲ ਕਰਾਂਗੇ। ਪਰ ਮੌਜੂਦਾ ਹਾਲਾਤ ਦੇ ਵਿੱਚ ਮੁੱਖ ਮੰਤਰੀ ਔਰ CMO ਦੇ ਵਿੱਚ 2-3 ਧੜੇ ਬਣੇ ਹੋਏ ਨੇ।
ਜੀ। ਹੂੰ
ਮੁੱਖ ਮੰਤਰੀ ਨੂੰ ਇਹਨਾਂ ਚੋਣਾਂ ਤੋਂ ਬਾਅਦ ਇੱਕ ਗੱਲ ਦਾ ਅੰਦਾਜ਼ਾ ਇਹ ਆ ਗਿਆ ਕਿ ਪੰਜਾਬ ਦੇ ਲੋਕ ਕਦੇ ਵੀ ਦਿੱਲੀ ਤੋਂ ਚੱਲਣ ਵਾਲੇ ਵਿਅਕਤੀ ਨੂੰ, ਪਾਰਟੀ ਨੂੰ, ਸੰਗਠਨ ਨੂੰ ਜਾਂ ਕੋਈ ਵੀ ਇਸ ਤਰੀਕੇ ਦਾ ਧੜਾ ਉਸ ਨੂੰ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਲੋਕ ਖੁਦ ਮੁਖਤਿਆਰੀ, ਇੱਕ ਸਮੇਂ ਤੁਹਾਨੂੰ ਯਾਦ ਹੋਊਗਾ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਕੁਝ ਸਾਥੀ ਵਿਧਾਇਕਾਂ ਨਾਲ ਖੁਦ ਮੁਖਤਿਆਰੀ ਦਾ ਮੁੱਦਾ ਉਠਾਇਆ ਸੀ। ਤਾਂ ਉਸੇ ਤਰੀਕੇ ਦੀ ਖੁਦ ਮੁਖਤਿਆਰੀ ਮੁੱਖ ਮੰਤਰੀ ਨੂੰ ਯਾਦ ਆਉਣ ਲੱਗੀ ਕਿ ਜੇਕਰ ਫੈਸਲੇ ਲੈਣੇ ਉਹ ਪੰਜਾਬ ਦੇ ਲੋਕਾਂ ਦੇ ਲਈ ਲੈਣੇ ਆ, ਕਿਉਂ ਨਾ ਪੰਜਾਬ ਦੇ ਫੈਸਲੇ ਪੰਜਾਬ ਤੋਂ ਲਾਗੂ ਹੋਣ।
ਹੂੰ ਹੂੰ
ਅੱਜ ਉਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ, ਹਾਲੇ ਉਹਨਾਂ ਕੋਲ ਕਦੇ ਓਪਨ ਸਟੇਟਮੈਂਟ ਤਾਂ ਨਹੀਂ ਆਈ, ਜਿਹੜਾ ਇੱਕ ਉਹਨਾਂ ਨੇ ਐਗਰੀਮੈਂਟ ਜਿਹੜਾ ਸਾਈਨ ਕੀਤਾ ਸੀਗਾ, ਤੁਹਾਨੂੰ ਯਾਦ ਹੋਵੇਗਾ ਜਦੋਂ ਸਰਕਾਰ ਬਣੀ ਸੀ ਦਿੱਲੀ ਦੇ ਨਾਲ।
ਹੂੰ
ਤਾਂ ਅੱਜ ਮੁੱਖ ਮੰਤਰੀ ਇਹ ਤੁਸੀਂ 2-3 ਦਿਨ ਤੋਂ ਦੇਖੋ ਬੜੇ ਐਕਟਿਵ ਹੋਏ ਨੇ, ਤੇ ਜਲੰਧਰ ਕੋਠੀ ਲੈਣ ਤੋਂ ਬਾਅਦ ਦੀ ਗੱਲ ਕਰ ਲਈਏ ਤਾਂ ਬੜੇ ਅੱਜ ਕੱਲ੍ਹ ਉਹ ਵੱਖਰੇ ਮਾਹੌਲ ਦੇ ਵਿੱਚ ਕੰਮ ਕਰ ਰਹੇ ਨੇ।
ਹੂੰ
ਡਿਪਟੀ ਕਮਿਸ਼ਨਰ ਜਿਹੜੇ ਹੈਗੇ ਨੇ, SSP ਹੈਗੇ ਨੇ, ਵੱਡੇ ਪੁਲਿਸ ਅਧਿਕਾਰੀ ਹੈਗੇ ਨੇ, ਉਹਨਾਂ ਨਾਲ ਖੁਦ ਮੀਟਿੰਗਾਂ ਕਰ ਰਹੇ ਨੇ। ਇਸ ਤੋਂ ਪਹਿਲਾਂ ਕਦੇ ਅਜਿਹਾ ਨਹੀਂ ਹੋਇਆ ਕਿ ਜਦੋਂ ਵੱਡੇ ਅਧਿਕਾਰੀਆਂ ਦੀ ਮੀਟਿੰਗ ਹੁੰਦੀ ਹੋਵੇ, ਜਿਨ੍ਹਾਂ ਨੇ ਗਰਾਊਂਡ ਤੇ ਕੰਮ ਕਰਨਾ ਹੈਗਾ, ਉਹਨਾਂ ਦੇ ਵਿੱਚ ਕੋਈ ਦਿੱਲੀ ਦਾ ਬੰਦਾ ਨਾ ਬੈਠਾ ਹੋਵੇ, ਦਿੱਲੀ ਦੀ ਲੀਡਰਸ਼ਿਪ ਨਾ ਬੈਠੀ ਹੋਵੇ। ਮੁੱਖ ਮੰਤਰੀ ਨੂੰ ਇਸ ਗੱਲ ਦਾ ਅਭਿਆਸ ਜ਼ਰੂਰ ਹੋ ਚੁੱਕਿਆ ਕਿ ਹੁਣ ਵਾਂਗਡੋਰ ਆਪਣੇ ਹੱਥ ਦੇ ਵਿੱਚ ਲੈਣ ਦੀ ਜ਼ਰੂਰਤ ਹੈਗੀ ਆ। ਸਮਾਂ ਬਹੁਤ ਥੋੜ੍ਹਾ ਰਹਿ ਗਿਆ। 2.5 ਸਾਲਾਂ ਦੇ ਵਿੱਚ ਉਹਨਾਂ ਨੇ ਜੋ ਕੁਝ ਹੁਣ ਤੱਕ ਉਹਨਾਂ ਦੀ ਕਾਰਗੁਜ਼ਾਰੀ ਰਹੀ, ਉਹ ਤੋਂ ਕਿਤੇ ਨਾ ਕਿਤੇ ਸੈਲਫ ਤੌਰ ਤੇ ਜਿਹੜੇ ਹੈਗੇ ਨੇ ਖੁਦ ਮੁੱਖ ਮੰਤਰੀ ਆਪਣੇ ਆਪ ਦੇ ਤੌਰ ਤੇ ਵੀ ਸੰਤੁਸ਼ਟ ਨਹੀਂ ਹੈਗੇ। ਅਸੀਂ ਇਹ ਗੱਲ ਲਿਖ ਕੇ ਦੇਣ ਦੇ ਲਈ ਤਿਆਰ ਹਾਂ, ਮੁੱਖ ਮੰਤਰੀ ਨੂੰ ਇਸ ਗੱਲ ਦਾ ਅਹਿਸਾਸ ਹੋਣ ਜ਼ਰੂਰ ਲੱਗੇ। ਇਸੇ ਕਰਕੇ ਉਹਨਾਂ ਨੇ ਇੱਕ ਵੱਡੇ ਬਦਲਾਅ ਵੱਲ ਜਿਹੜਾ ਹੈਗਾ ਰੁਖ ਮੋੜਿਆ। ਇਸ ਵੇਲੇ 3 ਧੜੇ ਜਿਹੜੇ ਹੈਗੇ ਨੇ ਪੰਜਾਬ ਦੇ ਸਾਹਮਣੇ ਹੈਗੇ ਨੇ, ਆਪਣਾ ਮੁੱਖ ਮੰਤਰੀ ਦਾ ਆਪਣਾ ਧੜਾ, ਰਾਘਵ ਚੱਢਾ ਦਾ ਆਪਣਾ ਧੜਾ।
ਹੂੰ
ਤੁਹਾਨੂੰ ਯਾਦ ਹੋਊਗਾ ਸੰਦੀਪ ਪਾਠਕ ਔਰ ਰਾਘਵ ਚੱਢਾ ਦੇ ਅੱਜ ਕੱਲ੍ਹ ਜ਼ਿਆਦਾ ਉਹਨਾਂ ਦੀ ਬਣਦੀ ਨਹੀਂ ਹੈਗੀ। ਸੰਜੇ ਸਿੰਘ ਦਾ ਥਾਪੜਾ ਸਿੱਧੇ ਤੌਰ ਤੇ ਮੁੱਖ ਮੰਤਰੀ ਦੇ ਨਾਲ ਰਿਹਾ।
ਹੂੰ
ਦੁਰਗੇਸ਼ ਪਾਠਕ ਦਾ ਕੁਝ ਧੜਾ ਸੀ, ਉਹ ਆਪਣੇ ਧੜੇ ਦੇ ਨਾਲ ਕੰਮ ਕਰ ਰਹੇ ਨੇ, ਪਰ ਉਸ ਦੇ ਵਿੱਚ ਖਿਡਾਰੀ ਜ਼ਿਆਦਾ ਨਹੀਂ, ਬਹੁਤ ਸੀਮਿਤ ਖਿਡਾਰੀ ਨੇ। ਔਰ ਹੁਣ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਆਉਣ ਤੋਂ ਬਾਅਦ ਹਾਲਾਤ ਕਿਵੇਂ ਬਦਲਣਗੇ? ਕਿ ਰਾਘਵ ਧੜਾ ਜਦੋਂ ਕੇਜਰੀਵਾਲ ਬਾਹਰ ਆਉਂਦੇ ਨੇ ਤਾਂ ਸਭ ਨੂੰ ਪਤਾ ਕਿ ਰਾਘਵ ਰਾਈਟ ਹੈਂਡ ਨੇ ਕੇਜਰੀਵਾਲ ਦੀ, ਕਿ ਉਹ ਪੰਜਾਬ ਦੇ ਮੁੱਖ ਮੰਤਰੀ ਤੇ ਏਕਾਧਿਕਾਰ ਸਾਬਤ ਕਰਨ ਦੀ ਕੋਸ਼ਿਸ਼ ਕਰਨਗੇ?
ਹੂੰ ਹੂੰ ਜੀ।
ਕਿ ਮੁੱਖ ਮੰਤਰੀ ਨੂੰ ਇਸ ਗੱਲ ਦਾ ਪੂਰੇ ਤਰੀਕੇ ਜਾਣੂ ਹੋ ਗਿਆ ਕਿ ਹੁਣ CMO ਮੇਰੇ ਅੰਡਰ ਆ, ਮੈਂ ਹੀ ਫੈਸਲੇ ਲੈਣੇ ਨੇ? ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਸਿਆਸੀ ਫਜ਼ਾਹਤ ਨੂੰ ਲੈ ਕੇ ਜਿਹੜੀ ਹੈਗੀ ਆ, ਉਹ ਲਾਜ਼ਮੀ ਤੌਰ ਤੇ ਗੱਲ ਉੱਭਰੇਗੀ ਔਰ ਦਿੱਲੀ ਦੇ ਧੜੇ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਪਿਛਲੇ ਸਮੇਂ ਦੇ ਵਿੱਚ ਰਾਘਵ ਚੱਢਾ ਨੇ ਕੁਝ ਲੋਕ ਸਭਾ ਜਿਹੜੇ ਹਾਰੇ ਜਾਂ ਜਿੱਤੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਔਰ 50 ਸੈਕਟਰ ਕੋਠੀ, 50 ਨੰਬਰ ਕੋਠੀ ਦੇ ਵਿੱਚ ਜਦੋਂ ਮੀਟਿੰਗ ਹੋਈ ਤਾਂ ਬਹੁਤ ਸਾਰੇ ਐਮਐਲਏ ਜਿਹਨੂੰ ਬਾਅਦ ਚ ਪਤਾ ਲੱਗਿਆ ਕਿ ਇਸ ਦਾ ਤਾਂ ਪਿੱਛੇ ਮਤਲਬ ਸੀ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਾ।
ਹੂੰ ਜੀ ਜੀ
ਉਹਨਾਂ ਨੇ ਮੁੱਖ ਮੰਤਰੀ ਕੋਲ ਜਾ ਕੇ ਆਖਿਆ ਸਾਨੂੰ ਤਾਂ ਆਮ ਤੌਰ ਤੇ ਜਿਹੜਾ ਰੂਟੀਨ ਦੇ ਵਿੱਚ ਸੱਦਾ ਆਉਂਦਾ ਉਹ ਸੱਦਾ ਆਇਆ ਸੀ, ਅਸੀਂ ਗਏ, ਪਰ ਸਾਡਾ ਮਕਸਦ ਇਹ ਨਹੀਂ ਸੀ ਅਸੀਂ ਤੁਹਾਡੇ ਖਿਲਾਫ ਕੋਈ ਪੈਰਲਲ ਮੋਰਚਾ ਖੋਲ੍ਹਣ ਲੱਗੇ ਹਾਂ ਜਾਂ ਪੈਰਲਲ ਧੜਾ ਬਣਾਉਣ ਲੱਗੇ ਹਾਂ, ਸਾਨੂੰ ਇਸ ਗੱਲ ਦਾ ਗਿਆਨ ਨਹੀਂ ਸੀ।
ਜੀ ਹੂੰ
ਤਾਂ ਭਿੰਡਰ ਸਾਹਿਬ, ਇਸੇ ਕਰਕੇ ਜਿਹੜਾ ਹੈਗਾ ਜਿਹੜੀ ਪੰਜਾਬ ਸਰਕਾਰ ਦੇ ਵਿੱਚ ਸਭ ਕੁਝ ਸਹੀ ਨਹੀਂ ਹੈਗਾ। ਪੰਜਾਬ ਸਰਕਾਰ ਹਾਲੇ ਵੀ ਧੜੇਬਾਜ਼ੀ ਦਾ ਹੁਣ ਸ਼ਿਕਾਰ ਮੋਟੇ ਤੌਰ ਤੇ ਹੋਣ ਲੱਗੀ ਹੈ। ਪਹਿਲਾਂ ਸੁਨੇਹਾ ਦਿੱਤਾ ਜਾ ਰਿਹਾ ਸੀ ਕਿ ਸਭ ਠੀਕ ਹੈ, ਕੰਟਰੋਲਡ ਹੈਗਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਤੋਂ ਜਿਹੜੀਆਂ ਨਿਯੁਕਤੀਆਂ ਹੋਈਆਂ ਨੇ ਚੇਅਰਮੈਨ ਪੱਧਰ ਦੀਆਂ, ਉਹਨਾਂ ਦੇ ਵਿੱਚ ਛਾਂਟੀ ਜਿਹੜੀ ਹੈ 6-7 ਛਾਂਟੀਆਂ ਜਿਹੜੀਆਂ ਉਹ ਸਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ।
ਹੂੰ ਜੀ ਜੀ ਜੀ। ਕਹਿਣ ਦਾ ਭਾਵ ਕਿ ਪੰਜਾਬ ਸਰਕਾਰ ਵਰਸਸ ਦਿੱਲੀ ਇੱਕ ਪਾਲਾਬੰਦੀ ਹੈ ਜਿਹੜੀ ਅਗਲੇ ਸਮੇਂ ਖੁੱਲ੍ਹ ਕੇ ਸਾਹਮਣੇ ਆਏਗੀ। ਜਿਵੇਂ ਜਿਵੇਂ ਹਾੜ ਸਾਉਣ ਦੇ ਬੱਦਲ ਖੁੱਲਣਗੇ ਤਾਂ ਇਹ ਜਿਹੜੀ ਪਾਲਾਬੰਦੀ ਵੀ ਖੁੱਲ੍ਹਦੀ ਵਿਖਾਈ ਦੇਵੇਗੀ। ਜੀ
ਬਿਲਕੁਲ ਭਿੰਡਰ ਸਾਹਿਬ, ਇੱਕ ਮੈਂ ਤੁਹਾਡੇ ਨਾਲ ਘਟਨਾ ਸਾਂਝੀ ਕਰ ਰਿਹਾ, ਪੁਖਤਾ ਜਾਣਕਾਰੀ ਹੈ, ਮੁੱਖ ਮੰਤਰੀ ਡਿਨਾਈ ਨਹੀਂ ਕਰ ਸਕਦੇ, ਰਾਘਵ ਚੱਢਾ ਸਾਹਿਬ ਡਿਨਾਈ ਨਹੀਂ ਕਰ ਸਕਦੇ, ਜਿਹੜੇ ਤੀਜੀ ਪਾਰਟੀ ਆ ਉਹ ਡਿਨਾਈ ਨਹੀਂ ਕਰ ਸਕਦੀ।
ਜੀ ਜੀ। ਹੂੰ ਜੀ ਹੂੰ
ਜਦੋਂ ਮੁੱਖ ਮੰਤਰੀ ਜਦੋਂ ਨਹੀਂ ਬਣੇ ਸੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦਾ ਪ੍ਰਚਾਰ ਚੱਲ ਰਿਹਾ ਸੀ, ਬਹੁਤੀ ਟੀਮ ਦੇ ਜਿਹੜੀ ਉਹਨਾਂ ਦੀ IT team C, social ਮੀਡੀਆ ਟੀਮ ਸੀ ਜਿਹੜੀ ਉਹਨਾਂ ਦੀ, ਉਹਦੇ ਵਿੱਚ ਭਗਵੰਤ ਮਾਨ ਦੇ ਬਹੁਤ ਸਾਰੇ ਲਾਇਲ ਬੰਦੇ ਕੰਮ ਕਰਦੇ ਸੀਗੇ, ਜਿਹੜੇ ਭਗਵੰਤ ਮਾਨ ਨੂੰ ਰਿਪਰੈਜ਼ੈਂਟ ਕਰਵਾਉਣਾ ਚਾਹੁੰਦੇ ਸੀ ਪੰਜਾਬ ਨੂੰ ਲੈ ਕੇ ਕਿ ਇਹ ਅੱਗੇ ਆਉਣ।
ਹੂੰ ਜੀ ਹੂੰ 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 ਜੀ ਜੀ ਜੀ।
ਤਾਂ ਹੋਇਆ ਕਿ ਜਦੋਂ ਜਿਮਨੀ ਚੋਣ ਸੰਗਰੂਰ ਹਾਰੇ ਤਾਂ ਇਸ ਤੋਂ ਬਾਅਦ ਇੱਕ ਘਟਨਾ ਹੋਈ, ਉਹ ਸ਼ਾਇਦ ਸ਼ਬਦ ਹਲਕੇ ਨੇ, ਤਾਂ ਉਹ ਕਹਿੰਦੇ ਕਿ ਜਦੋਂ ਚੋਣ ਜਿਸ ਦਿਨ ਰਿਜ਼ਲਟ ਆਇਆ, ਚੋਣ ਹਾਰੇ, ਤਾਂ ਉਹਨਾਂ ਨੇ ਕਿਤੇ ਜਿਹੜੇ ਉਹ ਟੀਮ ਉੱਥੇ ਕੰਮ ਕਰਦੀ ਸੀ ਉਹਨਾਂ ਨੇ ਕਿਤੇ ਸ਼ਾਮ ਨੂੰ ਆਪਦੀ ਥਕਾਵਟ ਲਾਹੁਣ ਦੇ ਲਈ ਉਹ ਪੈਗ ਪਿਆਲਾ ਖੜਕਾ ਲਿਆ, ਕੋਈ ਕਿਸੇ ਨੇ ਮਟਨ ਮੰਗਾ ਲਿਆ, ਕਿਸੇ ਨੇ ਚਿਕਨ ਮੰਗਾ ਲਿਆ।
ਹੂੰ
ਉਸ ਤੋਂ ਰਾਘਵ ਚੱਢਾ ਸਾਹਿਬ ਬਹੁਤ ਨਿਰਾਸ਼ ਹੋਏ।
ਹੂੰ ਅੱਛਾ ਜੀ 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 ਜੀ।
ਨਿਰਾਸ਼ ਹੋਣ ਤੋਂ ਬਾਅਦ ਉਹਨਾਂ ਨੇ ਇੱਕ ਫਰਮਾਨ ਜਾਰੀ ਕਰਤਾ, ਸਾਰੀ ਉਹ ਟੀਮ ਹਟਾਤੀ।
ਹੂੰ ਕਹਿੰਦਾ ਭਾਵ ਕਿ ਆਪਾਂ ਕਹਿ ਸਕਦੇ ਹਾਂ ਵੀ ਕਥਿਤ ਤੌਰ ਤੇ ਨਾਰਾਜ਼ ਹੋਏ ਰਾਘਵ ਚੱਢਾ ਉਸ ਮਾਮਲੇ ਦੇ ਵਿੱਚ।
ਉਹ ਟੀਮ ਹਟਾਤੀ, ਹਾਂ ਕਥਿਤ ਤੌਰ ਤੇ ਨਾਰਾਜ਼, ਬਿਲਕੁਲ। ਉਹ ਜਦੋਂ ਹਟਾ ਦਿੱਤੇ ਗਏ, ਚਾਹੇ ਬਹਾਨਾ ਲਗਾ ਲਓ, ਚਾਹੇ ਉਹ ਇੱਕ ਹਟਾਉਣ ਦੀ ਵਜ੍ਹਾ ਲਗਾ ਲਓ, ਜੋ ਮਰਜ਼ੀ ਲਗਾ ਲਓ ਉਸ ਨੂੰ।
ਹਾਂ ਹਾਂ ਜੀ।
ਉਹ ਪਿੱਛੇ ਜੇ ਇੱਕ ਸਾਡੀ ਬੀਬੀ ਦੀ ਮੈਰਿਜ ਸੀ, ਕੈਬਨਿਟ ਮਿਨਿਸਟਰ ਸੀਗੇ ਜਿਹੜੇ, ਉੱਥੇ ਉਹ ਟੀਮ ਭਗਵੰਤ ਮਾਨ ਸਾਹਿਬ ਨੂੰ ਮਿਲਦੀ ਹੈ, ਇੱਕ ਦਿਨ ਪਹਿਲਾਂ ਮਿਲਦੀ ਹੈ ਜਾਂ ਉਸੇ ਦਿਨ ਮਿਲਦੀ ਹੈ, ਇਹ ਐਗਜ਼ੈਕਟ ਤੌਰ ਤੇ ਹਾਲੇ ਸਾਡੇ ਕੋਲੇ ਇਹ ਜਾਣਕਾਰੀ ਹੈ ਨਹੀਂ ਕਿ ਇੱਕ ਰਾਤ ਪਹਿਲਾਂ ਮਿਲੇ ਜਾਂ ਉਸੇ ਦਿਨ ਮਿਲਦੇ ਆ।
ਹੂੰ ਜੀ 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 ਜੀ
ਤਾਂ ਉਹ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਮਿਲਦੇ ਨੇ, ਕਾਕਾ ਕੀ ਹਾਲ ਆ ਤੁਹਾਡਾ, ਤੁਸੀਂ ਸਾਨੂੰ ਛੱਡ ਕੇ ਚਲੇ ਗਏ।
ਜੀ ਜੀ। ਹੂੰ
ਉਹ ਕਹਿੰਦੇ ਅਸੀਂ ਛੱਡ ਕੇ ਨਹੀਂ ਗਏ ਜਨਾਬ, ਤੁਸੀਂ ਸਾਨੂੰ ਕੱਢਿਆ। ਉਹ ਹੈਰਾਨ ਹੋਏ ਕਿ ਯਾਰ ਤੁਹਾਨੂੰ ਕੌਣ ਕੱਢ ਸਕਦਾ।
ਹੂੰ ਜੀ।
ਤਾਂ ਇਸ ਤੋਂ ਬਾਅਦ ਹੋਇਆ ਕਿ ਜਦੋਂ ਇਹ ਗੱਲਬਾਤ ਸਾਰੀ ਹੋਈ ਤਾਂ ਉਹਨਾਂ ਨੇ ਆਪਣੇ OSD Sukhbir Singh ਨੂੰ ਆਦੇਸ਼ ਕੀਤੇ ਕਿ ਇਹ ਟੀਮ ਸਾਰੀ ਮੇਰੀ ਟੀਮ ਦੇ ਵਿੱਚ ਕੰਮ ਕਰੇਗੀ।
ਹੂੰ
ਤਾਂ ਇਹਨਾਂ ਦੀ ਕਾਕਾ ਤਨਖਾਹ ਪੁੱਛੋ ਕਿੰਨੇ, ਉਹ ਕਹਿੰਦਾ ਜੀ ਇੰਨੀ ਇੰਨੀ ਤਨਖਾਹ ਹੈਗੀ।
ਹੂੰ
ਇਹਨਾਂ ਨੂੰ ਕਹਿੰਦਾ ਇਹਨਾਂ ਦੀ ਤਨਖਾਹ ਡਬਲ ਕਰ ਦਿਓ।
ਹੂੰ ਜੀ ਓਕੇ।
ਉਹ ਸਾਰੀ ਟੀਮ ਅੱਜ ਸੀਐਮ ਦੇ ਨਾਲ ਕੰਮ ਕਰ ਰਹੀ ਹੈ। ਕੁਝ ਟੀਮ ਜਲੰਧਰ ਚਲੀ ਗਈ, 2-3 ਜਣੇ ਸਾਡੀ ਜਾਣਕਾਰੀ ਹੈ ਸੰਗਰੂਰ ਵਾਲੀ ਕੋਠੀ 'ਚ ਵੀ ਚਲੇ ਗਏ ਨੇ। 8 ਤੋਂ 7 ਬੰਦੇ ਜਿਹੜੀ ਹੈਗੇ ਭਗਵੰਤ ਮਾਨ ਦਾ ਜਿੱਥੇ ਚੰਡੀਗੜ੍ਹ ਦੇ ਵਿੱਚ ਆਪਣਾ ਕੰਮ ਚੱਲ ਰਿਹਾ ਸੋਸ਼ਲ ਮੀਡੀਆ, ਉੱਥੇ ਟੀਮ ਕੰਮ ਕਰਦੀ ਆ। ਤਾਂ ਸਿੱਧੇ ਤੌਰ ਤੇ ਜਿਹੜਾ ਇੱਕ ਉਹ ਸੋਸ਼ਲ ਮੀਡੀਆ ਧੜਾ ਸੀ ਜਾਂ ਸੋਸ਼ਲ ਮੀਡੀਆ 'ਚ ਵਿਅਕਤੀ ਕੰਮ ਕਰਨ ਵਾਲੇ ਸੀ, ਭਗਵੰਤ ਮਾਨ ਉਹਨਾਂ ਨੂੰ ਆਪਦੇ ਨਾਲ ਮਿਲਾਉਣ ਦੇ ਵਿੱਚ ਕਾਮਯਾਬ ਹੋਏ ਨੇ।
ਹੂੰ ਹੂੰ
ਤਕਰੀਬਨ ਤਕਰੀਬਨ ਸਾਲ ਡੇਢ ਸਾਲ ਬਾਅਦ ਜਿਹੜਾ ਹੈਗਾ ਉਹਨਾਂ ਦੀ ਵਾਪਸੀ ਹੋਈ ਆ। ਇਹ ਤਲਖੀ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਰਾਘਵ ਚੱਢਾ ਦੇ ਮਨ ਦੇ ਵਿੱਚ ਜ਼ਰੂਰ ਹੈਗੀ ਆ ਕਿ ਜਿਹੜੇ ਅਸੀਂ ਬਾਹਰ ਕੀਤੇ ਜਾਂ ਉਹਨਾਂ ਨੂੰ ਲਿਆ ਗਿਆ।
ਹੂੰ ਹੂੰ ਜੀ ਜੀ ਜੀ।
ਸਿੱਧੇ ਤੌਰ ਤੇ ਦਿੱਲੀ ਦੀ ਕਮਾਂਡ ਵਾਲਿਆਂ ਨੂੰ ਭਗਵੰਤ ਮਾਨ ਜਿਹੜੇ ਉਹਨਾਂ ਨੇ ਆਪ ਹੀ ਬਾਹਰ ਕੀਤੇ, ਭਗਵੰਤ ਮਾਨ ਨੇ ਮੁੜ ਦਿਲ ਦੇ ਨਾਲ ਨੇੜੇ ਲਾਇਆ, ਇੱਕ ਦੇ ਨੇੜੇ ਲਾਇਆ। ਤੇ ਬਹੁਤ ਸਾਰੀਆਂ ਅਜਿਹੀਆਂ ਛੋਟੀਆਂ-ਛੋਟੀਆਂ ਘਟਨਾਵਾਂ ਜਿਸ ਤੋਂ ਲੱਗਦਾ ਕਿ ਮੁੱਖ ਮੰਤਰੀ ਹੁਣ ਉੱਭਰ ਰਹੇ ਨੇ, ਉਹਨਾਂ ਨੂੰ ਆਪਣੀ ਕੁਰਸੀ ਦੀ ਤਾਕਤ, ਕੁਰਸੀ ਦੀ ਪ੍ਰਭੂਸੱਤਾ, ਕੁਰਸੀ ਦੀ ਮਰਿਆਦਾ ਸਮਝ ਆਈ ਹੈ। ਇਸੇ ਕਰਕੇ ਤੁਸੀਂ ਦੇਖਿਆ ਹੋਊਗਾ ਪਿਛਲੇ 3-4 ਮਹੀਨੇ ਤੋਂ ਉਹਨਾਂ ਨੇ ਆਪਣਾ ਪਰਿਵਾਰ ਪਿੱਛੇ ਕਰਤਾ। ਅੱਗੇ ਉਹਨਾਂ ਦੀ ਮਾਤਾ, ਉਹਨਾਂ ਦੀ ਭੈਣ ਜੀ ਆਉਂਦੀ, ਉਹਨਾਂ ਨੂੰ ਸਿਆਸਤ ਸਮਝ ਲੱਗੀ ਕਿ ਮੇਰੇ ਤੇ ਪਰਿਵਾਰਵਾਦ ਦੇ ਦੋਸ਼ ਲੱਗਣਗੇ ਕੱਲ ਨੂੰ।
ਹੂੰ ਜੀ।
ਪਰਿਵਾਰਵਾਦ ਦੇ ਦੋਸ਼ਾਂ ਤੋਂ ਬਚਣ ਦੇ ਲਈ ਉਹਨਾਂ ਨੇ ਇਹ ਬਹੁਤ ਵੱਡਾ ਸਟੈਪ ਲਿਆ। ਉਹਨਾਂ ਨੇ ਹੁਣ ਸਿੱਧੇ ਤੌਰ ਤੇ ਆਪਣੇ ਇਰਦ ਗਿਰਦ ਜਿਹੜੀ ਕਿ ਪੋਲਿਟਿਕਸ ਨੂੰ ਰੱਖਣ ਦੀ ਕੋਸ਼ਿਸ਼ ਕੀਤੀ। ਬੇਸ਼ੱਕ ਉਹ 3 ਸੀਟਾਂ ਤੇ ਰਹਿ ਗਏ, ਪਰ ਭਗਵੰਤ ਮਾਨ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਸ ਤਰੀਕੇ ਨਾਲ ਕੰਪੇਨ ਦੇ ਲਈ ਜਾਣੇ ਜਾਂਦੇ ਨੇ, ਵਿਰੋਧੀਆਂ ਤੇ ਤੰਜ ਕਸਣ ਦੇ ਲਈ ਜਾਣੇ ਜਾਂਦੇ ਨੇ, ਔਰ ਮੁੱਖ ਮੰਤਰੀ ਨੂੰ ਇਹ ਗੱਲ ਹੋ ਕਿ ਮੈਂ ਪੰਜਾਬੀਆਂ ਦਾ ਲਾਂਭਾ ਨਹੀਂ ਲੈਣਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਕਹਿੰਦੇ ਰਹੇ ਕਿ ਮੈਨੂੰ ਪੰਜਾਬੀ ਹਰਾ ਦਿੰਦੇ ਨੇ, ਪੰਜਾਬੀਆਂ ਨੇ ਜਿਤਾਤਾ। ਸਰਬਜੀਤ ਸਿੰਘ ਖਾਲਸਾ ਉਹ ਕਹਿੰਦੇ ਕਿ ਪੰਜਾਬੀਓ ਕਿਤੇ ਲਾਂਭਾ ਨਾ ਲੈ ਲਿਓ ਤੁਸੀਂ ਫਰੀਦਕੋਟ ਵਾਲਿਓ, ਉਹਨੂੰ ਜਿਤਾਤਾ। ਇਸੇ ਤਰੀਕੇ ਦੇ ਨਾਲ ਖਡੂਰ ਸਾਹਿਬ ਸੀਟ ਜਿੱਤੀ। ਤਾਂ ਇਹਨੂੰ ਭਗਵੰਤ ਮਾਨ ਸਾਹਿਬ ਨੂੰ ਪਤਾ ਲੱਗਾ ਪੰਜਾਬੀ ਲਾਂਭਾ ਵੀ ਲਾਉਂਦੇ ਨੇ, ਪੰਜਾਬੀ ਭਾਜੀ ਵੀ ਨਹੀਂ ਮੋੜ ਕੇ ਵਾਪਸ ਕਰ ਦਿੰਦੇ ਨੇ, 21 ਦੀ 31 ਵੀ ਪਾਉਂਦੇ ਨੇ। ਜੇਕਰ ਪੰਜਾਬੀਆਂ ਦੇ ਬਣ ਕੇ ਰਹੋਗੇ ਤਾਂ ਪੰਜਾਬੀ ਤੁਹਾਨੂੰ ਅੱਗੇ ਲਈ ਕਿਸ਼ਤੀ ਪਾਰ ਲਗਾਉਣਗੇ ਨਹੀਂ। ਪੰਜਾਬੀ ਫਿਰ ਉਹ ਜਿਹੇ ਆ ਮੰਜੀ ਵੀ ਠੋਕਦੇ ਨੇ, ਹਾਲੇ ਕਈ ਪਾਰਟੀਆਂ ਦੀ ਮੰਜੀ ਠੋਕੀ ਆ, ਉਹ ਉਭਾਰ ਹੀ ਨਹੀਂ ਉਹਨਾਂ ਦਾ ਹੋ ਰਿਹਾ। ਤੇ ਮੁੱਖ ਮੰਤਰੀ ਨੂੰ ਬਹੁਤ ਨੇੜਲੇ ਤਰੀਕੇ ਦੇ ਨਾਲ ਜਾਂ ਸਰਲ ਤਰੀਕੇ ਦੇ ਨਾਲ ਇਹ ਗੱਲਾਂ ਸਮਝ ਆ ਚੁੱਕੀਆਂ ਨੇ।
ਹੂੰ ਹੂੰ ਕਹਿਣ ਦਾ ਭਾਵ ਕਿ ਜਿਹੜੀ ਇਹ ਸੰਗਰੂਰ ਦੀ ਜਿਮਨੀ ਚੋਣ ਦੇ ਵੇਲੇ ਇੱਕ ਹਾਲਾਤ ਉਪਜਿਆ ਤਾਂ ਮਿਨਿਸਟਰ ਬੀਬੀ ਦੇ ਵਿਆਹ ਤੱਕ ਉਹਦੇ ਵਿੱਚ ਜਿਹੜਾ ਅੰਤਰ ਸੀਗਾ ਜਿਹੜਾ ਉਹ ਮਨਫੀ ਹੋਇਆ। ਉਸ ਤੋਂ ਬਾਅਦ ਹਾਲਾਤ ਬਦਲੇ ਹੈ ਤੇ ਇੱਕ ਨਵੀਂ ਟੀਮ, ਕਹਿਣ ਦਾ ਭਾਵ ਕਿ ਦਿੱਲੀ ਵਰਸਸ ਪੰਜਾਬ ਟੀਮ ਉਹ ਪੈਰਲਲ ਖੜੀ ਹੋਈ ਹੈ ਦੁਬਾਰਾ ਫੇਰ ਇੱਕ ਵਾਰ।
ਜੀ
ਜੀ।
ਬਿਲਕੁਲ, ਕਿਉਂਕਿ ਕੁਝ ਤੁਹਾਨੂੰ ਯਾਦ ਹੋਵੇਗਾ ਕਿ ਕੁਝ ਚੇਅਰਮੈਨ ਸੀਗੇ ਉਹ ਦਿੱਲੀੋਂ ਹੀ ਲੱਗੇ ਸੀ।
ਹੂੰ ਜੀ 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 ਬਿਲਕੁਲ।
ਉਹਨਾਂ ਨੂੰ ਕਿਤੇ ਨਾ ਆਸਰਾ ਸੀ ਕਿ ਦਿੱਲੀ ਦੀ ਲੀਡਰਸ਼ਿਪ ਦਾ ਉਹਨਾਂ ਦੇ ਮੋਢੇ ਤੇ ਹੱਥ ਸੀ, ਉਹਨਾਂ ਦਾ ਨੋਟੀਫਿਕੇਸ਼ਨ ਕਰਤਾ, ਉਹ ਚੇਅਰਮੈਨ ਬਣ ਗਏ। ਤਾਂ ਜਦੋਂ ਲੋਕ ਸਭਾ ਚੋਣਾਂ ਸੀ ਉਹਨਾਂ ਦੇ ਵਿੱਚ ਉਹਨਾਂ ਨੇ ਆਖਿਆ ਕਿ ਇਹ ਤਾਂ ਸਿੱਧੀ ਦਿੱਲੀ ਨਾਲ ਗੱਲ ਕਰਦੇ ਆ।
ਹੂੰ ਹੂੰ
ਉਹਨਾਂ ਜਿਹੜੇ ਲੋਕਲ ਐਮਐਲਏ ਸੀ, ਜਿਹੜੇ ਵਿਚਾਰੇ ਇੱਕ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ, ਹਲਕਾ ਨੂੰ ਰਿਪਰੈਜ਼ੈਂਟ ਕਰਦੇ, ਜਿਹੜੇ ਦਿੱਲੀ ਤੋਂ ਲੱਗੇ ਹੋਏ ਚੇਅਰਮੈਨ ਸੀ, ਉਹਨਾਂ ਨੂੰ ਟੱਚ ਜਾਣਿਆ।
ਤਾਂ ਉਹਨਾਂ ਨੇ ਜਦੋਂ ਆਪਦਾ ਦਰਦ ਹੁਣ ਮੁੱਖ ਮੰਤਰੀ ਕੋਲ ਫਰੋਲਿਆ, ਜਦੋਂ ਤੁਹਾਨੂੰ ਯਾਦ ਹੋਊਗਾ ਹਲਕਾ ਵਾਈਜ਼ ਮੁੱਖ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਜੀ ਚੇਅਰਮੈਨ ਸਾਹਿਬ ਨੂੰ ਬਥੇਰਾ ਆਖਿਆ ਕਿ ਭਾਈ ਕੰਮ ਕਰ ਲਈਏ, ਪਾਰਟੀ ਲਈ ਇਹ ਕੰਮ ਜ਼ਰੂਰੀ ਹੈਗਾ।
ਹੂੰ
ਤਾਂ ਉਹ ਕਹਿੰਦੇ ਕਿ ਤੁਸੀਂ ਕਰੋ, ਤੁਹਾਡੀ ਜ਼ਿੰਮੇਵਾਰੀ ਆ, ਅਸੀਂ ਤਾਂ Delhi ਤੋਂ ਲੱਗੇ ਹੋਏ ਆ, ਅਸੀਂ ਤਾਂ ਤੁਹਾਡੇ ਤੋਂ ਉੱਪਰ ਆ।
ਹੂੰ
ਤੇ ਮੁੱਖ ਮੰਤਰੀ ਨੂੰ ਕੁਝ ਗੱਲਾਂ ਜਿਹੜੀਆਂ ਹੈਗੀਆਂ ਇਹ ਲੱਗੀਆਂ ਕਿ ਗੱਲਾਂ ਤੇ ਹੁਣ ਕੰਟਰੋਲ ਕਰਨਾ ਪਵੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਵੱਡੀਆਂ ਅਹੁਦੇਦਾਰੀਆਂ ਪੰਜਾਬ ਲੈਵਲ ਦੀਆਂ, ਉਹਨਾਂ ਦੇ ਚੇਅਰਮੈਨ ਬਦਲੇ ਜਾਣਗੇ। ਇਹ ਭਿੰਡਰ ਸਾਹਿਬ ਲਿਖ ਲਿਓ, ਅੱਜ ਦੀ ਡੇਟ ਦੇ ਵਿੱਚ ਅਸੀਂ ਗੱਲ ਕਹਿ ਰਹੇ ਹਾਂ, ਅੱਜ ਜਿਮਨੀ ਚੋਣ ਤੋਂ ਬਾਅਦ ਜਾਂ ਜਿਮਨੀ ਚੋਣ ਦੇ ਦੌਰਾਨ ਹੀ ਜਿਹੜਾ ਹੈਗਾ ਨਤੀਜਿਆਂ ਤੋਂ ਪਹਿਲਾਂ ਪਹਿਲਾਂ ਉਹ ਜਿਹੜੀਆਂ ਵੱਡੀਆਂ ਚਾਰ ਚੇਅਰਮੈਨ
ਹੂੰ ਕਿਹੜੀਆਂ ਰਮਨ ਜੀ ਤੁਸੀਂ? ਅੱਛਾ, ਚਾਰ ਚੇਅਰਮੈਨੀਆਂ ਪੰਜਾਬ ਦੀਆਂ ਵੱਡੀਆਂ ਜੀ।
ਪੰਜਾਬ ਲੈਵਲ ਦੀਆਂ ਉਹ ਬਦਲੀਆਂ ਜਾ ਰਹੀਆਂ
ਨਹੀਂ, ਉਹ ਨਵੇਂ ਸਿਰੋਂ ਲੱਗਣਗੇ ਜਾਂ ਨਵੇਂ ਸਿਰੋਂ ਲੱਗਣਗੇ ਜਾਂ ਉਹਨਾਂ ਦੇ ਵਿੱਚ ਬਦਲਾਅ ਆਏਗਾ, ਬਦਲੇ ਜਾਣਗੇ?
ਨਹੀਂ, ਉਹਨਾਂ ਦੇ ਵਿੱਚ ਨਵੇਂ ਸਿਰੇ ਤੋਂ ਲੱਗਣਗੇ। ਹੋ ਸਕਦਾ ਉਹਨਾਂ ਦੇ ਵਿੱਚ ਆਮ ਵਰਕਰ ਜਿਨ੍ਹਾਂ ਨੇ ਆਪੋ ਆਪਣੇ ਹਲਕਿਆਂ ਦੇ ਵਿੱਚ ਬੜੀ ਮਿਹਨਤ ਕੀਤੀ ਆ ਕੈਂਡੀਡੇਟ ਦੇ ਨਾਲ, ਬੇਸ਼ੱਕ ਕੈਂਡੀਡੇਟ ਹਾਰ ਗਏ, ਪਰ ਉਹਨਾਂ ਨੇ ਆਪਣੀ ਭੂਮਿਕਾ ਸਥਾਪਿਤ ਕੀਤੀ ਕਿ ਅਸੀਂ ਪਾਰਟੀ ਦੇ ਜਿਹਨਾਂ ਨੂੰ ਭਮੱਕੜ ਕਹਿੰਦੇ ਆ ਨਾ, ਪਹਿਲੇ ਦਿਨ ਤੋਂ ਚੱਲਣ ਵਾਲੇ ਆ, ਸ਼ਾਇਦ ਉਹਨਾਂ ਦੀ ਹੁਣ ਕਦਰ ਪਵੇਗੀ।
ਹੂੰ ਹੂੰ
ਬਹੁਤ ਸਾਰੇ ਸਾਡੇ ਸੱਜਣ ਇਹੋ ਜਿਹੇ ਜਿਹੜੇ ਨਿਰਾਸ਼ ਹੋ ਕੇ ਘਰ ਬੈਠੇ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀਆਂ ਗੱਲਾਂ, ਆਮ ਆਦਮੀ ਪਾਰਟੀ ਦੇ ਵਿਚਾਰ, ਆਮ ਆਦਮੀ ਪਾਰਟੀ ਦੇ ਸਿਧਾਂਤ, ਆਮ ਆਦਮੀ ਪਾਰਟੀ ਦੇ ਆਉਣ ਵਾਲੇ ਸਮੇਂ ਵਿੱਚ ਕੀਤੇ ਜਾਣ ਵਾਲੇ ਕੰਮ ਨੂੰ ਜਿਹੜਾ ਹੈਗਾ ਲੋਕਾਂ ਤੱਕ ਲੈ ਕੇ ਡੋਰ ਟੂ ਡੋਰ ਹੋਵੇ, ਚਾਹੇ ਮੀਡੀਆ ਤੇ ਹੋਵੇ, ਚਾਹੇ ਉਹ ਪੈਨਲ ਦੇ ਤੌਰ ਤੇ ਰੱਖਦੇ ਹੋਣ, ਉਹਨਾਂ ਦੇ ਵਿੱਚ ਇੱਕ ਟੀਮ ਨਿਰਾਸ਼ ਬੈਠੀ ਆ, ਘਰ ਦੇ ਵਿੱਚ ਬੈਠੀ ਆ।
ਹੂੰ
ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਦੋ ਚਾਰ ਬਹੁਤ ਚੰਗੇ ਸਪੋਕਸਪਰਸਨ ਸੀ ਜਿਨ੍ਹਾਂ ਨੇ ਸਿੱਧੇ ਤੌਰ ਤੇ ਕਾਂਗਰਸ ਨਾਲ ਵੀ ਭਿੜੇ, ਅਕਾਲੀ ਦਲ ਨਾਲ ਵੀ ਭਿੜਦੇ ਰਹੇ, ਪਰ ਉਹਨਾਂ ਨੂੰ ਜਦੋਂ ਪੈਨਲ ਬਣਿਆ ਤਾਂ ਉਹਨਾਂ ਨੂੰ ਪੈਨਲ ਤੋਂ ਹੀ ਦੂਰ ਕਰ ਦਿੱਤਾ ਗਿਆ।
ਹੂੰ
ਹੁਣ ਉਹਨਾਂ ਦੀ ਕਦਰ ਪੈਣ ਵਾਲੀ ਆ, ਉਹਨਾਂ ਨੂੰ ਹੁਣ ਮੁੜ ਲਿਆਂਦਾ ਜਾ ਰਿਹਾ, ਮੁੜ ਵੱਡੇ ਤਰੀਕੇ ਨਾਲ ਲਿਆਂਦਾ ਜਾ ਰਿਹਾ।
ਹੂੰ
ਔਰ ਜਾਣਕਾਰੀ ਤਾਂ ਸਾਡੇ ਕੋਲ ਇਹ ਵੀ ਹੈ ਕਿ ਕੁਝ ਦਿਨਾਂ ਦੇ ਵਿੱਚ ਇੱਕ ਲਿਸਟ ਜਾਰੀ ਹੋ ਰਹੀ ਹੈ ਮੀਡੀਆ ਪੈਨਲਿਸਟ ਦੀ, ਜਿਹੜੇ ਮੀਡੀਆ ਨਾਲ ਗੱਲਬਾਤ ਰੱਖਿਆ ਕਰਨਗੇ। ਉਹਨਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਜਿਹੜੇ ਹੈਗੇ ਨੇ ਖੇਮੇ ਦੇ ਵਿਅਕਤੀਆਂ ਨੂੰ ਜਿਨ੍ਹਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਸੀ ਪਹਿਲੀ ਲਿਸਟ ਦੇ ਵਿੱਚ, ਉਹਨਾਂ ਨੂੰ ਦੁਬਾਰਾ ਲਿਆਂਦਾ ਜਾ ਸਕਦਾ ਔਰ ਹੁਣ ਕੰਟਰੋਲਡ ਪੂਰੇ ਤਰੀਕੇ ਨਾਲ ਭਗਵੰਤ ਮਾਨ ਦੀ ਟੀਮ ਸਰਕਾਰ ਤੇ ਕਰਦੀ ਨਜ਼ਰ ਆਵੇਗੀ। ਔਰ Delhi ਦੀ ਟੀਮ ਨੂੰ ਕਿਤੇ ਨਾ ਕਿਤੇ ਹੁਣ ਭਗਵੰਤ ਮਾਨ ਸਾਹਿਬ ਪੰਜਾਬ ਦੇ ਵਿੱਚ ਜ਼ਰੂਰ ਪਿੱਛੇ ਕਰਨਗੇ ਕਿ ਪੰਜਾਬ ਦੇ ਵਿੱਚ ਭਾਈ ਤੁਹਾਡੀ ਸੁਣਵਾਈ ਹੈ ਨਹੀਂਗੀ, ਜਿਸ ਤਰੀਕੇ ਨਾਲ ਤੁਸੀਂ ਸਟ੍ਰੈਟਜੀ ਬਣਾਈ, ਮੀਟਿੰਗਾਂ ਕੀਤੀਆਂ, 13-0 ਵੀ ਸਾਡੇ ਤੋਂ ਘੁਆਤਾ, ਸਭ ਕੁਝ ਕਰਤਾ, ਤਾਂ ਤੁਹਾਡੇ ਨਾਲ ਨਾਰਾਜ਼ਗੀ ਆ, ਸਾਡੇ ਨਾਲ ਨਾਰਾਜ਼ਗੀ ਨਹੀਂ ਹੈਗੀ। ਇਸੇ ਕਰਕੇ ਹੁਣ ਮੁੱਖ ਮੰਤਰੀ ਇੱਕ ਨਵਾਂ ਦਾਅ ਖੇਡਣ ਜਾ ਰਹੇ ਨੇ। ਉਹਦੇ ਤੁਹਾਨੂੰ ਥੋੜੇ ਜਿਹੇ ਪਿਛਲੇ 3-4 ਦਿਨਾਂ ਤੋਂ ਅੰਦਾਜ਼ੇ ਲੱਗ ਗਏ ਹੋਣਗੇ ਸ਼ਾਇਦ, ਡੀਸੀ ਦੇ ਨਾਲ ਮੀਟਿੰਗ, ਐਸਐਸਪੀ ਦੇ ਨਾਲ ਮੀਟਿੰਗ, ਜਾਂ ਉਹਨਾਂ ਦੇ ਹਾਰੇ ਜਾਂ ਜਿੱਤੇ ਕੈਂਡੀਡੇਟ ਦੇ ਨਾਲ ਮੀਟਿੰਗ, ਗਰਾਊਂਡ ਲੈਵਲ ਤੇ ਆਪਣੇ ਐਮਐਲਏ, ਚੇਅਰਮੈਨ ਜਾਂ ਜ਼ਿਲ੍ਹਾ ਪੱਧਰ ਜਾਂ ਸੰਗਠਨ ਪੱਧਰ ਦੇ ਅਹੁਦੇਦਾਰਾਂ ਨਾਲ ਮੀਟਿੰਗਾਂ ਤਾਂ ਨਿਰੋਲ ਤੌਰ ਤੇ ਮੁੱਖ ਮੰਤਰੀ ਲੈਂਦੇ ਨਜ਼ਰ ਆਏ।
ਹੂੰ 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 ਜੀ। ਹੂੰ
ਤਾਂ ਮੁੱਖ ਮੰਤਰੀ ਸਿੱਧੇ ਤੌਰ ਤੇ ਕਹਿੰਦੇ ਕਿ ਉਹਨਾਂ ਦਾ ਤਾਲਮੇਲ ਆਪਣੇ ਐਮਐਲਏ ਦੇ ਨਾਲ ਲਗਾਤਾਰ ਰਹੇ, ਉਹਨਾਂ ਨੂੰ ਇਹ ਨਾ ਲੱਗੇ ਕਿ ਭਗਵੰਤ ਮਾਨ ਸਾਹਿਬ ਸਾਡੇ ਤੋਂ ਦੂਰ ਦੂਰ ਹੋ ਚੁੱਕੇ ਨੇ, ਉਹਨਾਂ ਨੂੰ ਨੇੜੇ ਕਰਨ ਦੀ ਕੋਸ਼ਿਸ਼ ਹੈਗੀ ਆ, ਪੰਜਾਬ ਦੀ ਜਨਤਾ ਨੂੰ ਨੇੜੇ ਕਰਨ ਦੀ। ਇਸੇ ਕਰਕੇ ਜਿਹੜਾ ਹੈਗਾ ਸੀਐਮ ਵਿੰਡੋ ਜਿਹੜੀ ਹੈਗੀ ਆ ਉਹਦਾ ਜਿਹੜਾ ਹੈਗਾ ਆਗਾਜ਼ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ। ਅਸੀਂ ਤੁਹਾਨੂੰ ਪਿਛਲੇ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ ਦੋ ਵੱਡੇ ਬਦਲਾਅ ਆਉਣਗੇ। ਇੱਕ ਤਾਂ ਮੁੱਖ ਮੰਤਰੀ ਜਲਦੀ ਲੋਕਾਂ ਨਾਲ ਨੇੜਤਾ, ਲੋਕਾਂ ਦੀਆਂ ਸ਼ਿਕਾਇਤਾਂ, ਲੋਕਾਂ ਦੇ ਸੁਝਾਅ ਨਿਵਾਰਨ ਦੇ ਲਈ ਕਮੇਟੀ ਗਠਨ ਕਰਨਗੇ। ਉਹਦੇ ਵਿੱਚ ਉਹ ਵਿੰਡੋ ਸਿਸਟਮ ਲਿਆ ਸਕਦੇ ਆ ਤਾਂ ਜੋ ਲੋਕਾਂ ਨੂੰ ਲੱਗੇ ਕਿ ਸਾਡੀ ਸਿੱਧੀ ਸ਼ਿਕਾਇਤ ਮੁੱਖ ਮੰਤਰੀ ਤੱਕ ਜਾਂ ਸੁਝਾਅ ਪਹੁੰਚ ਰਿਹਾ। ਬੇਸ਼ੱਕ ਉਹ ਪਹੁੰਚਦਾ ਤਾਂ ਬਹੁਤ ਘੱਟ ਹੁੰਦਾ, ਪਰ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਗਾਉਣ ਦੇ ਲਈ ਇਹ ਕੋਸ਼ਿਸ਼ ਹੋਵੇਗੀ। ਉਹ ਹੋਇਆ। ਅਸੀਂ ਇਹ ਵੀ ਕਿਹਾ ਸੀ ਕਿ ਮੁੱਖ ਮੰਤਰੀ ਆਪਣਾ ਟਿਕਾਣਾ ਜਿਹੜਾ ਹੈਗਾ ਥੋੜਾ ਜਿਹਾ ਇੱਥੋਂ ਬਦਲ ਕੇ ਸ਼ਾਇਦ ਦੁਆਬੇ ਵੱਲ ਕਰ ਸਕਦੇ ਨੇ, ਕਿਉਂਕਿ ਦੁਆਬਾ ਮਾਝਾ ਪਰ ਕਵਰ ਕਰਨ ਨੂੰ ਸੌਖਾ ਰਹੇਗਾ। ਉਹ ਕੁਝ ਹੋਇਆ ਤਾਂ ਇਹ ਵੀ ਸਾਡੇ ਕੋਲ ਜਾਣਕਾਰੀ ਹੈ ਕਿ ਆਉਣ ਵਾਲੇ ਸਮੇਂ ਵਿੱਚ 3-4 ਚੇਅਰਮੈਨੀਆਂ, 3-4 ਵੱਡੇ ਜਿਹੜੇ ਹੈਗੇ ਨੇ ਨਵੇਂ ਜਿਹੜੇ ਹੈਗੇ ਨੇ ਉਹ ਮਤਲਬ ਕਿ ਜਿਹੜਾ ਕਿ ਅਸਾਮੀਆਂ ਨੂੰ ਗਠਨ ਕੀਤਾ ਜਾ ਸਕਦਾ ਹੈਗਾ। ਮੁੱਖ ਮੰਤਰੀ ਆਪਣੀ ਟੀਮ ਦੇ ਵਿੱਚ ਵਾਧਾ ਕਰ ਸਕਦੇ ਨੇ, OSD level ਦੀ ਭਰਤੀ ਜ਼ਿਆਦਾ ਹੋ ਸਕਦੀ ਆ। ਸਲਾਹਕਾਰ ਬੋਰਡ ਜਿਹੜਾ ਹੈਗਾ ਉਹ ਗਠਨ ਡਿਸਟ੍ਰਿਕਟ ਲੈਵਲ ਤੇ ਹੋ ਸਕਦਾ ਕਿ ਡਿਸਟ੍ਰਿਕਟ ਲੈਵਲ ਤੇ ਮੁੱਖ ਮੰਤਰੀ ਟੀਮ ਕੰਮ ਕਰੇ, ਉਹ ਜਿਹੜਾ ਚੰਡੀਗੜ੍ਹ ਦੀ ਟੀਮ ਨਾਲ ਰਵੇ। ਡਿਸਟ੍ਰਿਕਟ ਵਾਈਜ਼ ਜਿਹੜੀ ਹੈਗੀ ਮੁੱਖ ਮੰਤਰੀ ਦੀ ਟੀਮ ਜਿਹੜੀ ਹਰ ਜ਼ਿਲ੍ਹੇ ਦੇ ਵਿੱਚ ਕੰਮ ਕਰਦੀ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਈ ਦੇ ਸਕਦੀ ਆ। ਉਹਨਾਂ ਦੇ ਬਕਾਇਦਾ ਤੌਰ ਤੇ ਹੈੱਡਕੁਆਟਰ ਬਣਨਗੇ, ਬਕਾਇਦਾ ਤੌਰ ਤੇ ਉਹ ਸਿੱਧਾ ਰਹੇਗਾ ਕਿ ਇਹ ਜੇ ਖਿੜਕੀ ਦੇ ਵਿੱਚ ਚਲੇ ਜਾਏ ਜਾਂ ਇਸ ਦਾ ਆਫਿਸ ਦੇ ਵਿੱਚ ਚਲੇ ਗਏ, ਇੱਥੇ ਮੁੱਖ ਮੰਤਰੀ ਦੇ ਨਾਲ ਚੱਲਣ ਵਾਲੀ ਟੀਮ ਕਰਦੀ ਆ। ਤਾਂ ਮੁੱਖ ਮੰਤਰੀ ਲੋਕਾਂ ਦਾ ਭਰੋਸਾ ਜਿਹੜਾ ਟੁੱਟਿਆ ਭਰੋਸਾ ਮੁੜ ਗ੍ਰਹਿਣ ਕਰਨ ਦੀ ਇੱਕ ਕੋਸ਼ਿਸ਼ ਦੇ ਵਿੱਚ ਹੈ।
ਰਮਨ ਜੀ, ਕਹਿਣ ਦਾ ਭਾਵ ਕਿ ਪਿਛਲੇ ਸਮੇਂ ਜਿਹੜੀ ਇੱਕ ਧਾਰਨਾ ਸੀ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਉੱਪਰ ਇੱਕ ਸੁਪਰ ਸੀਐਮ, ਉਹਦਾ ਜ਼ਿਕਰ ਬੜੇ ਵੱਡੇ ਪੱਧਰ ਤੇ ਹੁੰਦਾ ਰਿਹਾ। ਕਹਿਣ ਦਾ ਭਾਵ ਕਿ ਹੁਣ ਸੁਪਰ ਸੀਐਮ ਦੀ ਜਿਹੜੀ ਇਹ ਅਸਾਮੀ ਜਿਹੜੀ ਘੜਤ ਸਾਹਮਣੇ ਆ ਰਹੀ ਸੀ, ਉਹ ਪੰਜਾਬ ਸਰਕਾਰ ਤੋਂ ਅਗਲੇ ਸਮੇਂ ਬਹੁਤ ਦੂਰ ਜਾ ਰਹੀ ਹੈ ਜਾਂ ਦੂਰ ਕੀਤੀ ਜਾ ਰਹੀ ਹੈ।
ਜੀ
ਪਰ ਨਾਲ ਇੱਕ ਵੱਡਾ ਸਵਾਲ ਰਮਨ ਜੀ ਕਿ Delhi ਤੋਂ ਬਗੈਰ ਕਈ ਵਾਰ ਕਈ ਮੁਸ਼ਕਲਾਂ ਵੀ ਪੈਦਾ ਹੋ ਸਕਦੀਆਂ ਨੇ, ਇਹ ਵੀ ਇੱਕ ਧਿਆਨ ਗੋਚਰ ਵਾਲਾ ਮਾਮਲਾ ਹੈ।
ਜੀ
ਜੀ।
ਬਿਲਕੁਲ ਭਿੰਡਰ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਅਸਲ ਵਿੱਚ ਉਹ ਸਿਆਸਤਦਾਨ ਬਣ ਚੁੱਕੇ ਨੇ।
ਜੀ।
ਪਹਿਲਾਂ ਉਹਨਾਂ ਸਿਆਸਤਦਾਨ ਨਹੀਂ, ਹੁਣ ਤੁਸੀਂ ਦੇਖੋ ਤੁਹਾਡਾ ਸਵਾਲ ਬੜਾ ਡੂੰਘਾ ਹੈਗਾ ਔਰ ਤੁਸੀਂ ਅਗਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਮਣੇ ਇੱਕ ਵੱਡੀ ਚੁਣੌਤੀ ਨੂੰ ਵੀ ਦੱਸ ਦਿੱਤਾ ਕਿ ਮੁੱਖ ਮੰਤਰੀ ਸਾਹਮਣੇ ਚੁਣੌਤੀ ਆ ਸਕਦੀ ਆ, ਪਰ ਇਹਦਾ ਮੁੱਖ ਮੰਤਰੀ ਨੇ ਹੱਲ ਕਰ ਲਿਆ, ਆਲਰੇਡੀ ਕਰ ਚੁੱਕੇ ਨੇ ਜਿਹੜੀ ਸਾਡੇ ਕੋਲ ਜਾਣਕਾਰੀ ਆ। ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਇਸ ਸਾਲ ਦੇ ਅਖੀਰ ਜਾਂ ਜਨਵਰੀ ਫਰਵਰੀ ਦੇ ਵਿੱਚ Delhi ਦਾ ਇਲੈਕਸ਼ਨ ਆ ਰਿਹਾ, ਪਰ Delhi ਕਦੇ ਕੋਸ਼ਿਸ਼ ਨਹੀਂ ਕਰੇਗੀ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ Delhi ਦੇ ਵਿੱਚ 7 ਸੀਟਾਂ ਹਾਰ ਗਏ ਹੋਣ, ਅਲਾਈਅੰਸ ਵੀ ਕਰਕੇ ਕਾਂਗਰਸ ਦੇ ਨਾਲ ਹਾਰ ਗਏ ਹੋਣ, ਕਾਂਗਰਸ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਅਲਾਈਅੰਸ ਕਰਨਾ ਸਾਡੇ ਲਈ ਪੰਜਾਬ ਦੇ ਵਿੱਚ ਨਹੀਂ ਕੀਤਾ, ਜਿੱਤ ਕੇ Delhi ਦੇ ਵਿੱਚ ਕਰਨਾ ਸਾਡੇ ਲਈ ਮੁਸੀਬਤ ਬਣ ਗਿਆ।
ਜੀ।
ਤਾਂ ਜਿਹੜੀ Delhi ਦੀ ਟੀਮ ਉਹ Delhi ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਲਈ ਉੱਥੇ ਬਹੁਤ ਵੱਡੀਆਂ ਚੁਣੌਤੀਆਂ ਨੇ, ਕਿਉਂਕਿ ਬੀਜੇਪੀ ਜਿਸ ਤਰੀਕੇ ਨਾਲ ਉੱਥੇ ਲਗਾਤਾਰ ਕੰਮ ਕਰ ਰਹੀ ਹੈ, ਕਾਂਗਰਸ ਦਾ ਉੱਥੇ ਰਿਵਾਈਵਲ ਜਿਸ ਤਰੀਕੇ ਨਾਲ ਹੋਇਆ, ਇਸ ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ 70 ਦੇ ਵਿੱਚੋਂ 68 ਸੀਟਾਂ ਵੀ ਕਿਸੇ ਸਮੇਂ ਆਈਆਂ।
ਤਾਂ ਇੱਕ ਵੱਡੇ ਪੱਧਰ ਤੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਉਹ ਬਹੁਮਤ ਮਿਲਦਾ ਰਿਹਾ।
ਹੂੰ ਹੂੰ
ਦਿੱਲੀ ਦੇ ਹਾਲਾਤ ਇਸ ਵੇਲੇ ਠੀਕ ਨਹੀਂ ਹੈਗੇ ਆਮ ਆਦਮੀ ਪਾਰਟੀ ਲਈ, ਔਰ ਦਿੱਲੀ ਕਦੇ ਵੀ ਹੁਣ ਪੰਜਾਬ ਦੇ ਨਾਲ ਜਾਂ ਮੁੱਖ ਮੰਤਰੀ ਨਾਲ ਟਾਕਰਾ ਨਹੀਂ ਲਊ, ਕਿਉਂਕਿ ਮੁੱਖ ਮੰਤਰੀ ਤਾਂ ਇੱਕ ਤੋਂ ਫਿਰ ਵੀ 3 ਕੈਂਡੀਡੇਟ ਜਿਤਾਉਣ ਦੇ ਵਿੱਚ ਕਾਮਯਾਬ ਹੋਏ ਨੇ। ਜੇਕਰ ਅੱਜ 7 ਤੁਹਾਡੇ ਕੋਲ ਰਾਜ ਸਭਾ ਮੈਂਬਰ ਨੇ, 3 ਤੁਹਾਡੇ ਕੋਲ ਜੇਕਰ ਇੱਥੋਂ ਮੈਂਬਰ ਨੇ ਪੰਜਾਬ ਤੋਂ 10 ਹੈਗੇ ਨੇ, ਉਹਦੇ ਵਿੱਚ ਮੁੱਖ ਮੰਤਰੀ ਦੀ ਭੂਮਿਕਾ ਜਾਂ ਪੰਜਾਬ ਦੀ ਭੂਮਿਕਾ ਬਹੁਤ ਵੱਡੀ ਹੈਗੀ ਆ।
ਹੂੰ
ਜੇਕਰ 7 ਵਿਧਾਨ ਸਭਾ ਰਾਜ ਸਭਾ ਮੈਂਬਰ ਗਏ, ਉਹ ਪੰਜਾਬ 'ਚ 92 ਆਉਣ ਕਰਕੇ ਗਏ ਨੇ।
ਹੂੰ
ਜੇਕਰ 3 ਅੱਜ ਲੋਕ ਸਭਾ ਦੇ ਵਿੱਚ ਐਮਪੀ ਬੈਠੇ ਨੇ, ਉਹ ਪੰਜਾਬ ਤੋਂ ਹੀ ਗਏ ਨੇ, ਕਿਤੇ ਹੋਰ ਸੂਬੇ ਨੇ ਉਹਨਾਂ ਨੂੰ ਮੰਤਰੀ ਨਹੀਂ ਐਮਪੀ ਨਹੀਂ ਦਿੱਤੇ। ਤਾਂ ਮੁੱਖ ਮੰਤਰੀ ਕੋਲ ਇਸ ਗੱਲ ਦਾ ਐਡਵਾਂਟੇਜ ਹੈਗਾ, ਕਿਉਂਕਿ ਦਿੱਲੀ ਦੇ ਵਿੱਚ ਚੋਣਾਂ ਆ ਗਈਆਂ, ਦਿੱਲੀ ਸਿੱਧੇ ਪੰਜਾਬ ਨਾਲ ਪੰਗਾ ਨਹੀਂ ਲਵੇਗੀ। ਇਹ ਸਮਾਂ ਉਹ ਹੈਗਾ ਜਦੋਂ ਮੁੱਖ ਮੰਤਰੀ ਆਪਣੇ ਆਪ ਨੂੰ ਸਥਾਪਿਤ ਕਰ ਸਕਦੇ ਨੇ, ਦਿੱਲੀ ਦੀ ਚੁਣੌਤੀ ਨਾਲ ਘੱਟ ਹੋਵੇਗੀ। ਪੰਜਾਬ ਦਾ ਪਹਿਲਾਂ ਦਿੱਲੀ ਦਾ ਮਾਡਲ ਪੰਜਾਬ ਦੇ ਵਿੱਚ ਪੇਸ਼ ਕੀਤਾ ਗਿਆ, ਪੰਜਾਬ ਦਾ ਮਾਡਲ ਦਿੱਲੀ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੇਖੋ ਜੀ, ਉੱਥੇ ਇੱਕ ਸੂਬੇ ਦੀ ਸਰਕਾਰ ਸੀ, ਟੈਰੀਟਰੀ ਨਹੀਂ ਸੀਗੀ। ਪੰਜਾਬ ਦੇ ਵਿੱਚ ਅਸੀਂ ਆਹ ਕੰਮ ਕੀਤੇ, ਪੰਜਾਬ ਦੇ ਵਿੱਚ ਆਹ ਕੰਮ ਅਸੀਂ ਕਰਨ ਜਾ ਰਹੇ ਹਾਂ। ਉੱਥੇ ਬਿਜਲੀ ਦਾ ਮੁੱਦਾ ਵੀ ਚੱਕਿਆ ਜਾਵੇਗਾ। ਉੱਥੇ ਬੇਸ਼ੱਕ ਜਿਹੜਾ ਹੈਗਾ ਮੁਹੱਲਾ ਕਲੀਨਿਕ ਜਿਹੜਾ ਕਿ ਦਿੱਲੀ ਤਰਜ਼ ਤੇ ਪੰਜਾਬ ਦੇ ਵਿੱਚ ਬਣਾਈ ਗਈ ਸੀ, ਪਰ ਪੰਜਾਬ ਦੇ ਵਿੱਚ ਦੀ ਸਫਲਤਾ ਜਿਹੜੀ ਹੈਗੀ ਉਹ ਦਿੱਲੀ ਦੇ ਵਿੱਚ ਦੱਸੀ ਜਾਵੇਗੀ ਕਿ ਜੇਕਰ ਸਾਡੇ ਕੋਲ ਇੰਡੀਪੈਂਡੈਂਟ ਚਾਰਜ ਸਾਰੀਆਂ ਚੀਜ਼ਾਂ ਦੇ ਹੋਣ ਤਾਂ ਅਸੀਂ ਇਸ ਤਰੀਕੇ ਨਾਲ ਅਸੀਂ ਕੰਮ ਕਰ ਸਕਦੇ ਹਾਂ। ਇੱਕ ਸੂਬੇ ਦੇ ਵਿੱਚ ਸਰਕਾਰ ਬਣਾਉਣਾ ਔਰ ਦਿੱਲੀ ਦੇ ਵਿੱਚ ਸਰਕਾਰ ਬਣਨਾ, ਕੰਮ ਕਰਨ ਦੇ ਵਿੱਚ ਬੜਾ ਅੰਤਰ ਹੈਗਾ। ਹੁਣ ਪੰਜਾਬ ਮਾਡਲ ਨੂੰ ਦਿੱਲੀ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਜੇਕਰ ਸਾਡੇ ਕੋਲ ਇਹੋ ਜਿਹੀ ਪਾਵਰ ਆ ਜੇ, ਦਿੱਲੀ ਨੂੰ ਇੱਕ ਸੂਬੇ ਦੇ ਤੌਰ ਤੇ ਪੇਸ਼ ਕੀਤਾ ਜਾਵੇ, ਤਾਂ ਅਸੀਂ ਇਹ ਕੁਝ ਕਰ ਸਕਦੇ ਹਾਂ। ਤਾਂ ਸਿੱਧੇ ਤੌਰ ਤੇ ਦਿੱਲੀ ਜਿਹੜੀ ਹੈਗੀ ਆ ਉਹ ਪੰਜਾਬ ਨਾਲ ਪੰਗਾ ਨਹੀਂ ਲੈਣ ਵਾਲੀ। ਮੁੱਖ ਮੰਤਰੀ ਦੀਆਂ ਇਹ ਚੁਣੌਤੀਆਂ ਮੁੱਖ ਮੰਤਰੀ ਨੂੰ ਪਤਾ ਸੀ, ਇਸੇ ਕਰਕੇ ਮੁੱਖ ਮੰਤਰੀ ਨੇ ਸਹੀ ਟਾਈਮ ਤੇ ਆ ਕੇ ਸਹੀ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਔਰ ਕੁਝ ਦਿੱਲੀ ਤੋਂ ਲੀਡਰਸ਼ਿਪ ਜਿਹੜੀ ਹੈਗੀ ਉਹਦੇ ਪਰ ਵੀ ਕੁਤਰੇ ਆ ਔਰ ਉਹਨਾਂ ਨੇ ਦੱਸ ਦਿੱਤਾ ਕਿ ਇੱਥੇ ਮੁੱਖ ਮੰਤਰੀ ਮੈਂ ਆ, ਸੁਪਰ ਸੀਐਮ ਦੀ ਜਿਹੜੀ ਹੈਗੀ ਕਿਸੇ ਦੀ ਭੂਮਿਕਾ ਨੂੰ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਹੂੰ ਰਮਨ ਜੀ, ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੀ ਹੁਣ ਜੇਲ੍ਹ ਤੋਂ ਬਾਹਰ ਆਣ ਕੇ ਪੰਜਾਬ ਨੂੰ ਇੱਕ ਵਾਰ ਫਿਰ ਨਵੇਂ ਸਿਰੋਂ ਕੋਖਣਗੇ, ਤੇ ਇਹ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਜਿਹੜੇ ਸੰਭਾਵਨਾਵਾਂ ਨੇ ਜਾਂ ਜਿਹੜੀ ਜਾਣਕਾਰੀ ਜਿਹੜੀ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ, ਇਹ ਗੱਲਾਂ ਫਿਰ ਕੇਜਰੀਵਾਲ ਸਾਹਿਬ ਦੇ ਇਰਦ ਗਿਰਦ ਵੀ ਖੁੱਲਣਗੀਆਂ, ਤੁਰਨਗੀਆਂ। ਕੀ ਇਫੈਕਟ ਰਹਿ ਸਕਦਾ ਜਦੋਂ ਉਸ ਮਾਹੌਲ ਦੇ ਵਿੱਚ ਇਹ ਸਾਰਾ ਕੁਝ ਤੁਰੇਗਾ?
ਹਾਂ ਬਿਲਕੁਲ ਭਿੰਡਰ ਸਾਹਿਬ, ਕਿਉਂਕਿ ਤੁਹਾਨੂੰ ਯਾਦ ਹੋਊਗਾ ਕਿ ਅਰਵਿੰਦ ਕੇਜਰੀਵਾਲ ਨਾਲ ਕਦੇ ਵੀ ਮੁੱਖ ਮੰਤਰੀ ਨੇ ਵਿਗਾੜੀ ਨਹੀਂ ਹੈਗੀ, ਉਹਨਾਂ ਦਾ ਬੜਾ ਚੰਗਾ ਤਾਲਮੇਲ ਰਿਹਾ।
ਹੂੰ
ਔਰ ਤੁਹਾਨੂੰ ਇਹ ਵੀ ਯਾਦ ਹੋਊਗਾ ਕਿ ਅਰਵਿੰਦ ਕੇਜਰੀਵਾਲ ਦਿੱਲੀ ਲੀਡਰਸ਼ਿਪ ਦੇ ਵਿੱਚ ਘਿਰੇ ਹੋਏ ਜ਼ਰੂਰ ਨਜ਼ਰ ਆਏ ਸੀ।
ਹੂੰ ਜੀ।
ਕਿਸੇ ਸਮੇਂ ਤੁਹਾਨੂੰ ਯਾਦ ਹੋਵੇ ਉਹਨਾਂ ਦੇ ਪੁਰਾਣੇ ਸਾਥੀ ਛੱਡ ਕੇ ਚਲੇ ਗਏ, ਬਹੁਤ ਵੱਡੇ ਵੱਡੇ ਐਲੀਗੇਸ਼ਨ ਲੱਗੀ, ਉਸ ਵੇਲੇ ਵੀ ਸਿਰਫ ਭਗਵੰਤ ਮਾਨ ਹੀ ਉਹਨਾਂ ਦੇ ਨਾਲ ਖੜੇ ਸੀ। ਤਾਂ ਦਿੱਲੀ ਦੇ ਮੁੱਖ ਮੰਤਰੀ ਨਾਲ ਭਗਵੰਤ ਮਾਨ ਕਦੇ ਨਹੀਂ ਵਿਗਾੜ ਰਹੇ, ਕੌਮੀ ਕਨਵੀਨਰ ਨੇ ਵੀ ਹੈਗੇ ਨੇ, ਉਹਨਾਂ ਦਾ ਵਿਸ਼ਵਾਸ ਉਹਨਾਂ ਨੇ ਜਿੱਤਿਆ ਹੋਇਆ, ਪਰ ਉਹਨਾਂ ਨੂੰ ਲਾਜ਼ਮੀ ਤੌਰ ਤੇ ਕਈ ਵਾਰ ਇਹ ਗੱਲਾਂ ਦਾ ਅਹਿਸਾਸ ਕਰਾ ਚੁੱਕੇ ਨੇ ਕਿ ਜਿਹੜੀ ਦਿੱਲੀ ਦੀ ਬੇਲੋੜੀ ਦਖਲਅੰਦਾਜ਼ੀ ਹੈਗੀ ਆ, ਤੁਸੀਂ ਕੋਈ ਫੈਸਲਾ ਦਿਵਾਉਣਾ ਹੈਗਾ, ਕੋਈ ਲੱਗਦਾ ਕਿ ਇਹ ਚੀਜ਼ ਸਹੀ ਹੋ ਸਕਦੀ ਆ, ਕੋਈ ਤੁਸੀਂ ਤਜਵੀਜ਼ ਲੈ ਕੇ ਆਉਣੀ ਆ ਜਾਂ ਤੁਹਾਡੇ ਕੋਲ ਪ੍ਰੋਗਰਾਮ ਹੈਗਾ, ਉਸ ਨੂੰ ਇੰਪਲੀਮੈਂਟ ਕਰਵਾਓ ਸਾਡੇ ਤੌਰ ਤੇ। ਪਰ ਸਾਡੀ ਜਿਹੜੀ ਹੈਗੀ ਆ ਬਿਊਰੋਕਰੇਟਸ ਦੇ ਵਿੱਚ, ਸਾਡੇ ਪ੍ਰਸ਼ਾਸਨ ਦੇ ਵਿੱਚ ਜਿਹੜਾ ਹੈਗਾ, ਪ੍ਰਸ਼ਾਸਨ ਤੇ ਸਾਡਾ ਸਿਸਟਮ ਹੈਗਾ, ਉਹਦੇ ਵਿੱਚ ਦਖਲਅੰਦਾਜ਼ੀ ਦੀ ਕੋਸ਼ਿਸ਼ ਨਾ ਕਰੋ। ਬਹੁਤ ਵਾਰੀ ਇਹ ਜਿਹੜੀ ਹੈਗੀ ਆ ਅਪੀਲ ਉਹ ਕੇਜਰੀਵਾਲ ਸਾਹਿਬ ਨੂੰ ਕਰ ਚੁੱਕੇ ਨੇ ਔਰ ਕੇਜਰੀਵਾਲ ਵੀ ਸਾਹਿਬ ਜਾਣਦੇ ਨੇ ਕਿ ਪੰਜਾਬ ਦੇ ਲੋਕ ਅਜਿਹੀਆਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦੇ। ਤੁਹਾਨੂੰ ਯਾਦ ਹੋਊਗਾ, ਇਸ ਵਾਰ ਵੀ ਜਿਹੜਾ ਹੈਗਾ ਮੁੱਖ ਮੰਤਰੀ ਨੇ ਬਹੁਤ ਘੱਟ ਦਿੱਲੀ ਦੇ ਮੁੱਖ ਮੰਤਰੀ ਨੂੰ ਇੱਥੇ ਪ੍ਰਚਾਰ ਦੇ ਲਈ ਬੁਲਾਇਆ ਸੀ। ਉਹਨਾਂ ਨੂੰ ਅਹਿਸਾਸ ਹੋ ਗਿਆ ਸੀ ਜਿੱਥੇ ਜਿੱਥੇ ਕੇਜਰੀਵਾਲ ਜਾ ਰਹੇ ਨੇ ਉੱਥੇ ਉੱਥੇ ਲੋਕ ਹੁੰਗਾਰਾ ਨਹੀਂ ਦੇ ਰਹੇ, ਜਿੱਥੇ ਭਗਵੰਤ ਮਾਨ ਜਾ ਰਹੇ ਨੇ ਉੱਥੇ ਹੁੰਗਾਰਾ ਦੇ ਰਹੇ ਨੇ। ਔਰ ਅੰਮ੍ਰਿਤਸਰ ਰੈਲੀ ਤੇ ਫਲੌਪ ਹੋਣ ਦਾ ਕਾਰਨ ਵੀ ਇਹ ਸੀ ਕਿ ਪੰਜਾਬ ਦੇ ਲੋਕ ਦਿੱਲੀ ਦੀ ਲੀਡਰਸ਼ਿਪ ਦੀ ਅਗਵਾਈ ਨਹੀਂ ਉਹ ਮੰਨਣਾ ਚਾਹੁੰਦੇ, ਉਹ ਪੰਜਾਬ ਦੀ ਲੀਡਰਸ਼ਿਪ ਦੀ ਅਗਵਾਈ ਮੰਨਣਾ ਚਾਹੁੰਦੇ ਨੇ। ਦਿੱਲੀ ਦੀ ਲੀਡਰਸ਼ਿਪ ਨਾਲ ਉਹਨਾਂ ਦੇ ਆਪਣੇ ਵਖਰੇਵੇਂ ਨੇ, ਹੁਣ ਉਹ ਵਖਰੇਵੇਂ ਹੋਰ ਵੀ ਵਧੇ ਨੇ ਜਦੋਂ ਖੁਦਮੁਖਤਿਆਰੀ ਦੀਆਂ ਗੱਲਾਂ ਆਉਂਦੀਆਂ ਨੇ। ਕਿਤੇ ਨਾ ਕਿਤੇ ਉਹ ਲੋਕ ਵੀ ਸਮਝਦੇ ਨੇ, ਪਾਰਟੀ ਦਾ ਵਰਕਰ ਵੀ ਸਮਝਦੇ ਕਿ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ, ਭਗਵੰਤ ਮਾਨ ਦਾ ਦਾਇਰਾ ਸੀਮਿਤ ਕੀਤਾ ਜਾ ਰਿਹਾ, ਭਗਵੰਤ ਮਾਨ ਨੂੰ ਇਸ ਦਾਇਰੇ ਦੇ ਵਿੱਚੋਂ ਬਾਹਰ ਆਉਣ ਦੀ ਜ਼ਰੂਰਤ ਹੈਗੀ ਆ। ਇਹੀ ਵਜ੍ਹਾ ਹੈਗੀ ਆ ਕਿ ਦਿੱਲੀ ਦੇ ਬੇਸ਼ੱਕ ਉਹ ਸ਼ਰਾਬ ਕਾਂਡ ਦੇ ਵਿੱਚ ਜ਼ਮਾਨਤ ਹੋ ਚੁੱਕੀ ਆ, ਲਾਜ਼ਮੀ ਤੌਰ ਤੇ ਪੰਜਾਬ ਆਉਣਗੇ, ਮੀਟਿੰਗਾਂ ਕਰਨਗੇ, ਤਾਂ ਇੱਕ ਉਹ ਵੀ ਕੋਸ਼ਿਸ਼ ਕਰਨਗੇ, ਸੁਨੇਹਾ ਦੇਣ ਦੀ ਕੋਸ਼ਿਸ਼ ਕਰਨਗੇ ਕਿ ਦੇਖੋ ਅਸੀਂ ਚੋਣਾਂ ਤੋਂ ਹਾਰ ਤੋਂ ਬਾਅਦ ਜਿਹੜਾ ਹੈਗਾ ਵੱਡੇ ਬਦਲ ਕੀਤੇ ਨੇ, ਜਿਹੜੇ ਲੋਕ ਨਾਕਾਮ ਰਹੇ ਆ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਅਸੀਂ ਬਦਲਿਆ ਹੈਗਾ। ਉਹ ਇਹ ਇਸ ਤਰੀਕੇ ਦਾ ਜਿਹੜਾ ਹੈਗਾ ਉਹ ਕ੍ਰੈਡਿਟ ਲੈਣ ਦੀ ਜਿਹੜੀ ਆਪਣੀ ਕੋਸ਼ਿਸ਼ ਕਰਨਗੇ, ਕਿਉਂਕਿ ਸਾਨੂੰ ਪਤਾ ਕਿ ਚਾਰ ਪੰਜ ਵੱਡੀਆਂ ਅਹੁਦੇਦਾਰੀਆਂ ਜਾਣ ਵਾਲੀਆਂ ਹੈਗੀਆਂ ਨੇ। ਉਹ ਸਿੱਧੇ ਤੌਰ ਤੇ ਕੇਜਰੀਵਾਲ ਸਾਹਿਬ ਵੀ ਇੱਕ ਸਟੇਟਮੈਂਟ ਆ ਸਕਦੀ ਹੈ ਕਿ ਦੇਖੋ ਆਮ ਆਦਮੀ ਪਾਰਟੀ ਵਰਕਰਾਂ ਦੇ ਨਾਲ ਚੱਲਣ ਵਾਲੀ ਆ, ਮਾੜੀ ਕਾਰਗੁਜ਼ਾਰੀ ਕਰੋਗੇ ਤਾਂ ਤੁਹਾਨੂੰ ਬਦਲ ਦਿੱਤਾ ਜਾਵੇਗਾ, ਕੁਝ ਐਮਐਲਏ ਜਿਹਨੂੰ ਸਿੱਧੇ ਤੌਰ ਤੇ ਸੁਨੇਹਾ ਦਿੱਤਾ ਜਾਵੇਗਾ। ਤਾਂ ਮੁੱਖ ਮੰਤਰੀ ਜਿਹੜੇ ਹੈਗੇ ਨੇ ਹੁਣ ਇਹ ਚੀਜ਼ਾਂ ਨੂੰ ਬਹੁਤ ਨੇੜੇ ਤੋਂ ਤੱਕ ਰਹੇ ਨੇ, ਨੇੜੇ ਤੋਂ ਵੇਖ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਮੀਟਿੰਗ ਜਿਹੜੇ ਹੈਗੇ ਆ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ ਸਾਂਝੇ ਤੌਰ ਤੇ ਲੈਣ ਔਰ ਜਿਹੜੇ ਦੂਸਰੀ ਕਤਾਰ ਦੀ ਲੀਡਰਸ਼ਿਪ ਨੇ, ਚਾਹੇ ਰਾਘਵ ਚੱਢਾ ਨੇ, ਚਾਹੇ ਸੰਦੀਪ ਪਾਠਕ ਨੇ, ਚਾਹੇ ਹੋਰ ਨੇ, ਉਹਨਾਂ ਲਈ ਕਿਤੇ ਨਾ ਕਿਤੇ ਇੱਕ ਸੁਨੇਹਾ ਦਿੱਤਾ ਜਾਵੇਗਾ ਕਿ ਪੰਜਾਬ ਦੀ ਬਿਊਰੋਕਰੇਸੀ ਸਿਸਟਮ ਤੋਂ, ਪੰਜਾਬ ਦੇ ਪ੍ਰਸ਼ਾਸਨਿਕ ਸਿਸਟਮ ਤੋਂ, ਪੰਜਾਬ ਦੇ ਪੋਲੀਟੀਕਲ ਸਿਸਟਮ ਤੋਂ, ਪੰਜਾਬ ਦੇ ਸੰਗਠਨ ਸਿਸਟਮ ਜਿਹੜਾ ਹੈਗਾ ਤੁਹਾਨੂੰ ਦੂਰ ਰਹਿਣਾ ਪਵੇਗਾ। ਇਸ ਗੱਲ 'ਚ ਜਿਹੜਾ ਹੈਗਾ ਤੁਹਾਡਾ ਫਾਇਦਾ ਹੈ।
ਜੀ, ਸੋ ਇਹ ਸਨ ਸਾਡੇ ਨਾਲ ਰਮਨਦੀਪ ਸ਼ਰਮਾ ਜੀ, ਜਿਨ੍ਹਾਂ ਨੇ ਜਿਹੜੇ ਮੁੱਖ ਮੰਤਰੀ
e-Mission Punjabi.